ਮੁਸ਼ਾਹਰਪੂਰ ਦੀ ਪੁਲਿਸ ਹਟੇ ਕਾਊਂਟਰੈਂਟ ਰੈਲਿਸ ਅੰਦਰ ਨੇ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਜਿਹੜਾ ਰਿਕਰ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਹਰਪ੍ਰੀਤ ਸਿੰਘ ਇਲਿਆਸ ਪਾਸਟਰ ਜੌਨਸਨ ਆਹ ਬੰਦੇ ਦੀ ਉਮਰ ਜਿਹੜੀ ਹੈਗੀ ਲਗਭਗ 35 ਯਰਸ ਦੇ ਆਸ-ਪਾਸ ਹੈਗੀ ਤੇ ਆ ਪਾਕਿਸਤਾਨ ਦੇ ਜਿਹੜੇ ਆਪਰੇਟਿਵਸ ਹੈਗੇ ਆਈਐਸਏ ਦੇ ਉਹਨਾਂ ਦੇ ਇੰਟੈਕ ਸੀਗਾ ਦੋ ਬਾਰ ਪਾਕਿਸਤਾਨ ਵਿਜ਼ਿਟ ਕਰ ਚੁੱਕਿਆ ਪਿਛਲੇ ਸਾਲਾਂ ਚਾ ਤੇ ਉਹਨਾਂ ਦੇ ਕੰਮ ਚ ਹੋਣ ਦੇ ਨਾਲ ਆ ਉਹਨਾਂ ਨੂੰ ਕਾਫੀ ਸੈਂਸਿਟਿਵ ਪਰਮਿਸ਼ਨ ਜਿਹੜੀ ਹੈਗੀ ਉਹ ਵੀ ਪਾਸੋਂ ਕਰਦਾ ਸੀਗਾ ਜਿਵੇਂ ਕਿ ਜਿਹੜੀ ਹੁਣ ਤੱਕ ਦੀ ਤੱਕ ਵੀ ਸਾਹਮਣੇ ਆਇਆ ਹੈਗਾ ਕਿ ਇਹਨੇ ਅਗਨੀਵੀਰ ਜਿਹੜੀ ਆਰਮੀ ਦੇ ਰਿਕਰੂਟਮੈਂਟ ਹੈਗੀ ਉਹਦੇ ਉਹਦੇ ਰਿਲੇਟਡ ਐਡਵਰਟਾਈਜ਼ਮੈਂਟਸ ਵੀ ਸ਼ੇਅਰ ਕੀਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਇਹਨੇ ਯੂਨੀਫਾਰਮ ਦਾ ਪੈਟਰਨ ਵੀ ਉਹਨਾਂ ਨੂੰ ਸ਼ੇਅਰ ਕੀਤਾ ਉਹ ਇਸ ਤੋਂ ਬਸ ਸਟੈਂਡ ਰੇਲਵੇ ਸਟੇਸ਼ਨ ਦੀ ਲੋਕੇਸ਼ਨਸ ਵੀ ਜਿਹੜੀ ਹੈਗੀ ਹੁਸ਼ਾਰਪੁਰ ਦੇ ਆਸ-ਪਾਸ ਦੇ ਅਲੱਗ-ਅਲੱਗ ਥਾਵਾਂ ਦੇ ਇਸ ਤੋਂ ਮੰਗਦੇ ਰਹੇ ਹੈਗੇ ਇਹਨੇ ਸ਼ੇਅਰ ਕੀਤੀ ਕਿ ਲਿੰਕ ਕੀ ਉਹ ਇਹਦੇ ਮੋਬਾਈਲ ਦੇ ਡਾਟਾ ਤੋਂ ਡਿਸਕਲੋਜ਼ ਹੋ ਗਏ ਜਦੋਂ ਆਪਾਂ ਰਿਪੋਰਟ ਕਰਾਂਗੇ ਉਸ ਨੂੰ ਪਤਾ ਲੱਗੇਗੀ ਤੇ ਇਸ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਜਿਹੜਾ ਤੇ ਇੰਡੀਆ ਦੇ ਮੋਬਾਈਲ ਨੰਬਰਾਂ ਤੇ ਬਾਹਰ ਪਾਕਿਸਤਾਨ ਚੋਂ ਹਮ ਸ਼ੇਅਰ ਕਰਕੇ ਪਾਕਿਸਤਾਨ ਤੇ ਦੁਬਈ ਚ ਸ਼ੇਅਰ ਕਰਕੇ ਉਧਰ ਤੇ ਵਟਸਐਪ ਐਕਟੀਵੇਟ ਕਰਵਾਏਗੇ ਓਟੀਪੀ ਨੇ ਉਸਨ ਕਾਰਡਸ ਨੂੰ ਐਕਟੀਵੇਟ ਕਰਕੇ ਓਟੀਪੀ ਨੂੰ ਸ਼ੇਅਰ ਕੀਤਾ ਤੇ ਨੰਬਰ ਉਥੇ ਪਾਕਿਸਤਾਨ ਚ ਜਾਂ ਦੁਬਈ ਚ ਐਕਟੀਵੇਟ ਕਰਵਾਏਗੇ ਜੋ ਕਿ ਆਗੇ ਆਉਣ ਵਾਲੇ ਸਮੇਂ ਚ ਹੋ ਸਕਦਾ ਹੈ ਜਿਹੜੇ ਆਪਾਂ ਜਿਹੜੇ ਆਈਐਸਆਈ ਆਪਰੇਟਿਵਸ ਹੈਗੇ ਉਹ ਹੋਰ ਲੋਕਾਂ ਨੂੰ ਸਪਾਇੰਗ ਚ ਜਾਂ ਕਿਸੇ ਹੋਰ ਗਲਤ ਕੰਮ ਚ ਇਨਵੋਲ ਕਰਨ ਦੇ ਵਾਸਤੇ ਮਿਸਲੀਡ ਕਰਨ ਵਾਸਤੇ ਯੂਜ਼ ਕਰ ਸਕਦੇ ਨੇ ਤੇ ਇਸ ਕਰਕੇ ਕਾਫੀ ਇੰਪੋਰਟੈਂਟ ਕੇਸ ਇਸਾ ਹੈਗਾ ਇਸ ਨੂੰ ਅਸੀਂ ਹੋਰ ਡਿਟੇਲ ਟੈਕਨੀਕਲ ਇਨਵੈਸਟੀਗੇਸ਼ਨ ਤੇ ਪਾਕਿਸਤਾਨੀ ਜਿੱਥਾ ਕਰ ਰਹੇ ਹੋ ਸਕਦਾ ਹੋ ਉਹ ਵੀ ਸਰ ਜਿਹੜਾ ਪਾਕਿਸਤਾਨ ਗਿਆ ਇਸ ਵਾਰ ਤੇ ਗਿਆ ਸੀ ਕੋਈ ਧਾਰਮਿਕ ਯਾਤਰਾ ਨੂੰ ਜਾਂ ਵਿਜ਼ਿਟੇਸ਼ਨ ਜਿਹੜੀ ਜਿਹੜੀ ਕੁਝ ਗੱਲ ਕਰ ਰਿਹਾ ਪਾਕਿਸਤਾਨ ਦੇ ਇਸ ਤੇ ਗਿਆ ਹੈਗਾ ਇਹਨੇ ਜਿਹੜਾ ਪਾਕਿਸਤਾਨ ਵਿਜ਼ਿਟ ਕੀਤਾ ਉਸ ਚ ਰੀਜ਼ਨ ਜਿਹੜਾ ਦਿੱਤਾ ਗਿਆ ਹੈਗਾ ਉਹ ਹੈਗਾ ਕਿ ਇਹਦਾ ਇਹਨੇ ਦੱਸਿਆ ਕਿ ਵੀ ਮੈਂ ਪਾਸਟਰ ਹੈਗਾ ਇੱਥੇ ਮੈਂ ਪ੍ਰੇਅਰ ਕਰਦਾ ਹੈਗਾ ਮੇਰਾ ਇੱਕ ਇੱਥੇ ਫੋਲੋਅਰ ਹੈਗਾ ਜਿਹਦਾ ਨਾਮ ਸਾਜਿਦ ਹੈਗਾ ਮੈਂ ਉਹਦੇ ਵਾਸਤੇ ਪਹਿਲਾਂ ਪ੍ਰੇਅਰ ਕੀਤੀ ਸੀਗੀ ਤੇ ਉਹ ਮੇਰੀ ਪ੍ਰੇਰਤੋਂ ਠੀਕ ਹੋਇਆ ਹੈਗਾ ਉਹਨੇ ਮੈਨੂੰ ਫੇਰ ਆਪਣੀ ਸਿਸਟਰ ਦੀ ਪ੍ਰੇਅਰ ਕਰਨ ਵਾਸਤੇ ਕਿਹਾ ਸਾਜਿਦ ਨੇ ਪਾਕਿਸਤਾਨ ਤੋਂ ਫੇਰ ਮੈਂ ਸਿਸਟਰ ਦੇ ਵਾਸਤੇ ਪ੍ਰੇਰਿਤ ਕੀਤੀ ਕਿ ਵੀ ਉਹਦਾ ਰਿਸ਼ਤਾ ਜਲਦੀ ਹੋ ਜਾਏ ਤੇ ਫੇਰ ਜਦੋਂ ਉਹਦਾ ਰਿਸ਼ਤਾ ਹੋ ਗਿਆ ਤੇ ਉਹਨੇ ਮੈਨੂੰ ਸ਼ਾਦੀ ਚ ਇਨਵਾਈਟ ਕੀਤਾ ਉਹ ਜਿਹੜੀ ਹੈਗੀ ਪੂਰੀ ਗੱਲ ਉਹਨੇ ਦੱਸੀ ਹੈਗੀ ਉਸ ਤਰੀਕੇ ਦਾ ਜਲਾਏਗਾ ਉਸ ਤੋਂ ਬਾਅਦ ਅਗਲੀ ਜਿਹੜੀ ਵਿਜਿਟ ਕਿਨ ਕੀਤੀ ਹੈਗੀ ਉਹ ਫੇਰ ਸ਼ਾਦੀ ਦੇ ਮਾਮਲੇ ਕੀਤੀ ਹੈਗੀ ਜਿਹੜਾ ਸਾਜਿਦ ਦਾ ਸਾਜਿਦ ਨਾਮ ਦਾ ਕੋਆਪਰੇਟਿਵ ਜਿਹੜਾ ਦੱਸ ਰਿਹਾ ਹੈਗਾ ਉਹਦੇ ਕਜਨ ਦੇ ਸ਼ਾਦੀ ਦੇ ਮਾਮਲੇ ਕੀਤੀ ਹੈਗੀ ਤੇ ਇਸ ਕਰਕੇ ਦੋ ਬਾਰ ਆ ਲਗਭਗੇ 22-23 ਦਿਨ ਜਿਹੜਾ ਹੈਗਾ ਪਾਕਿਸਤਾਨ ਵਿਜਿਟ ਕਰਕੇ ਆਇਆ ਹੈਗਾ ਲਾਹੌਰ ਆ ਜਾ ਕੇ ਰਿਹਾ ਹੈਗਾ ਤੇ ਤੂੰ ਫਿਰ ਮੇਬੀ ਅਲਗ-ਅਲਗ ਲੋਕਾਂ ਨੂੰ ਮਿਲਿਆ ਹੋਏਗਾ ਸੱਚੀ ਨਹੀਂ ਕਿ ਉਹ ਬਾਕੀ ਦੇ ਮੋਬਾਈਲ ਤੇ ਸਰ ਕੋਈ ਪਾਕਿਸਤਾਨੀ এজੰਟ ਸੋਰੀ ਆਈਐਸਆਈ ਦਾ ਕੁਝ এজੰਟ ਹਾਂ ਆਬਵੀਅਸਲੀ ਦੇਖੋ ਜਿਹੜਾ ਬੰਦਾ ਸੈਂਸਿਟਿਵ ਇਨਫੋਰਮੇਸ਼ਨ ਰੀਟਰੀਵ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਕਿਸੇ ਵੀ ਇੰਡੀਅਨ ਬੰਦੇ ਤੋਂ ਤੇ ਉਹ ਉਹਦਾ ਕੰਮ ਜਿਹੜਾ ਹੈਗਾ ਉਹ ਤੋਂ ਸਪਾਈਂਗ ਕਰਵਾਉਂਦਾ ਹੈਗਾ ਤੇ ਉਹ ਡੈਫੀਨਿਟਲੀ ਜਿਹੜਾ ਹੈਗਾ ਹਾਈਐਸਆਈ ਦਾ ਕੋਈ ਨਾ ਕੋਈ ਆਪਰੇਟਿਵ ਜਿਹੜਾ ਟ੍ਰੇਨਡ ਆਪਰੇਟਿਵ ਹੁੰਦਾ ਉਹੀ ਇਸ ਤਰੀਕੇ ਦੇ ਕੰਮ ਕਰਦਾ ਹੋਵੇਗਾ ਕਿ ਪਹਿਲਾਂ ਬੰਦੇ ਨੂੰ ਟ੍ਰੈਪ ਕਰਦਾ ਫਿਰ ਉਸ ਤੋਂ ਧੀਰੇ-ਧੀਰੇ ਗੱਲਾਂਬਾਤਾਂ ਲੈ ਕੇ ਨੂੰ ਪਿਛਲੇ ਲਗਭਗ 2.5 ਸਾਲਾਂ ਚ ਇਹਨਾਂ ਨੇ 1 ਲੱਖ ਤੋਂ ਉੱਪਰ ਪੈਸਾ ਇਹਨਾਂ ਨੇ ਵਕ ਵਕ ਟਾਈਮ ਤੇ ਦਿੰਦੇ ਰਹੇ ਹੈਗੇ ਤੇ ਇਹਦੇ ਬਦਲੇ ਸੀ ਕੁਝ ਨਾ ਕੁਝ ਵਿਜਿਟ ਤੋਂ ਪਹਿਲਾਂ ਪਹਿਲਾਂ ਸੰਪਰਕ ਆਏ ਫਿਰ ਵਿਜਿਟ ਕਰਵਾਇਆ ਹੈ ਇਹਨੂੰ ਉੱਥੇ ਸੰਪਰਕ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਨਾਲ ਸਰ ਕਿੰਨੇ ਦਿਨ ਪਾਕਿਸਤਾਨ ਚ ਰਿਹਾ ਸੀਗਾ ਤੇ ਇੱਥੇ ਕੋਈ ਪਹਿਲਾਂ ਕੋਈ ਕੇਸ ਤਾਂ ਨਹੀਂ ਰਿਹਾ ਨਹੀਂ ਅਭੀ ਤੱਕ ਇੱਥੇ ਪਹਿਲਾਂ ਕੋਈ ਕੇਸ ਨਹੀਂ ਹੈਗਾ ਤੇ ਪਾਕਿਸਤਾਨ ਲਗਭਗ 22 ਦਿਨ ਦੋਨੋਂ ਟੀਮਾਂ ਚ ਰਿਹਾ ਹੈ ਸਰ ਇਹ ਕਿਹਨੇ ਸੱਚਾਈ ਹੈ ਕਿ ਇਹ ਪਹਿਲਾਂ ਮਜਬੀ ਸਿੱਖ ਸੀ ਔਰ 2007 ਸੀ ਨੇ ਬਸ ਜੀ ਭਾਜੀ ਆ ਪਹਿਲਾਂ ਹਰਪ੍ਰੀਤ ਸਿੰਘ ਦਾ ਨਾਮ ਸੀਗਾ ਤੇ ਬਾਅਦ ਚ ਇਹਨੇ ਆਪਣਾ ਜਿਹੜਾ ਰਿਲੀਜੀਅਨ ਕਨਵਰਟ ਕਰਕੇ ਤੇ ਉਹ ਇਹਨੇ ਹਾਂ ਪਾਸੇ ਬਣ ਕੇ ਪੁਛਾ ਮਹਾਰਾਜ ਦਿਦਾ ਸੀ ਲੋਕਾਂ ਨੂੰ ਠੀਕ ਟੁਕ ਕਰਨ ਦਾ ਧੰਦਾ ਕਰਦਾ ਸੀ। ਤੁਸੀਂ ਦੇਖੋ ਆ ਬੜਾ ਸੈਂਸਿਟਿਵ ਰਿਲੀਜੀਅਸ ਮੈਟਰ ਹੈਗਾ ਜਿਹਦੇ ਵਿੱਚ ਬਟ ਯੈਸ ਆ ਜਿਹੜਾ ਹੈਗਾ ਹੁਣ ਕ੍ਰਿਸ਼ਨਿਟੀ ਪ੍ਰੈਕਟਿਸ ਕਰਦਾ ਸੀਗਾ ਤੇ ਇੱਥੇ ਜਿਹੜਾ ਹੈਗਾ ਹੁਸ਼ਿਆਰਪੁਰ ਚ ਪਿਛਲੇ ਲਗਭਗ 3-4 ਸਾਲਾਂ ਤੋਂ ਲੈ ਰਿਆ ਸੀਗਾ ਤੇ ਲੋਕਲ ਆਪਣੇ ਏਰੀਆ 'ਚ ਜਿਹੜਾ ਇਨ ਰੂਟੀਨ ਉਨਾ ਪਿੱਛੇ ਬੈਕਗ੍ਰਾਉਂਡ ਜਿਹੜਾ ਕੰਮ ਕਰਦਾ ਸੀਗਾ ਤੱਕ ਜਿਹ ਉਹ ਦੈਟ ਇਜ਼ ਦੀ ਕੇਸ ਬਟ ਜਿਹੜਾ ਸਾਹਮਣੇ ਦਾ ਜਿਹੜਾ ਫੇਸ ਸੀਗਾ ਇਹਦਾ ਉਹ ਇੱਕ ਰਿਲੀਜੀਅਸ ਪ੍ਰੈਕਟਿਸ ਦਾ ਕੰਮ ਜਾਂ ਪ੍ਰੈਕਟਿਸ ਕਰਨ ਦਾ ਕੰਮ ਜਿਹੜਾ ਹਾਦਸੀ ਦੀ ਫੈਮਿਲੀ ਕਰ ਰਹੀ ਹੈ ਤਾਂ ਲੱਗਦਾ ਵੀ ਅੱਗੇ ਹਾਦਸੀ ਦੀ ਫੈਮਿਲੀ ਦਾ ਵੀ ਕੋਈ ਮੈਂਬਰ ਇਹਦੇ ਨਾਲ ਹੈ ਨਹੀਂ ਇਸ ਇਸ ਸਪਾਈਂਗ ਦੇ ਕੰਮ ਤੇ ਇਹਦੀ ਅਮਿਤਾ ਕੋਈ ਰੋਲ ਸਾਹਮਣੇ ਨਹੀਂ ਆਇਆ ਹੈਗਾ ਜਦੋਂ ਤੱਕ ਤੇ ਜੇਕਰ ਕਿਨਾਂ ਦੇ ਮੋਬਾਈਲ ਫੋਨਸ ਦਾ ਡਾਟਾ ਪੁਛੀ ਸਾਹਮਣੇ ਆਉਂਦੀ ਕਿ ਫਿਰ ਅਕੋਰਡਿੰਗ ਉਸ ਸਰ ਕੋਈ ਸਵੇਰਾ ਕਮਾਂਡ ਕੰਟੀਨਿਊ ਤਾਂ ਲੱਗਦਾ ਵੀ ਕੁਝ ਹੋਰ ਫੈਕਟਰ ਹੈ ਜਿਹੜੇ ਅਪਰੀਟ ਨੇ ਸਮਝਿਆ ਇਹ ਸਭ ਅਪਰੀਟ ਲਈ ਕੋਈ ਚੀ ਟੈਕਨੀਕਲ ਇਨਵੈਸਟੀਗੇਸ਼ਨ ਵਾਲਾ ਕੇਸ ਹੈਗਾ ਬੜਾ ਨੈਸ਼ਨਲ ਸਕਿਉਰਿਟੀ ਦੇ ਰਿਲੇਟਡ ਬੜਾ ਇੰਪੋਰਟੈਂਟ ਕੇਸ ਹੈਗਾ ਜਿਹੜਾ ਪੰਜਾਬ ਪੁਲਿਸ ਨੇ ਤੇ ਕਮਪਰੈਂਡ ਕੋਜਸ ਨੇ ਜਿਹੜਾ ਕ੍ਰੈਕ ਕੀਤਾ ਹੈਗਾ ਤੇ ਹੁਣ ਇਹਦੇ ਮੋਬਾਈਲ ਦੀ ਸਾਰੀ ਡਾਟਾ ਰਿਟਰੀਵਲ ਪਲੱਸ ਜਿਹੜਾ ਹੈਗਾ ਜਿਹੜੇ SIM ਕਾਰਡਸ ਇਨੀਫੀਤੇ ਹੈਗੇ ਉਹਨਾਂ ਦਾ ਆਇਡੈਂਟੀਫਿਕੇਸ਼ਨ ਮਾਤੇ ਕਿਹੜੇ ਡਾਕੂਮੈਂਟਸ ਨੇ ਯੂਜ਼ ਕੀਤੇ ਹੈਗੇ ਹੋ ਡਾਕੂਮੈਂਟਸ ਅੰਮਦਾ ਵੈਰੀਫਿਕੇਸ਼ਨ ਤੇ ਹੋਰ ਸਾਰੇ ਕਿਸ ਕਿਸ ਤਰੀਕੇ ਦੀ ਇਨਫੋਰਮੇਸ਼ਨ ਇਹਨੇ ਭੇਜੀ ਹੈਗੀ ਉਹ ਵੀ ਸਾਰਾ ਜਿਹੜਾ ਹੈਗਾ ਪੂਰਾ ਬੈਕਗ੍ਰਾਉਂਡ ਚੈੱਕ ਹੋ ਗਿਆ ਸਾਰਾ ਸਰ ਬੇਸਿਕਲੀ ਹੁਸ਼ਿਆਰਪੁਰ ਦੀ ਲੋਕੇਸ਼ਨ ਵਗੈਰਾ ਉਹ ਤੇ ਸ਼ੇਅਰ ਕਰਦਾ ਸ ਇਨਫੋਰਮੇਸ਼ਨ ਜਾਂ ਜਿੱਦਾਂ ਸਾਡੇ ਨਾਲ ਕਮੇਟੀ ਹੈ ਜਿਹੜੀ ਸਾਡੇ ਜਨਦਾ ਆਦਮ ਪੁਰ ਹੈ ਉੱਚੀ ਵਿੱਚ ਸਾਡੇ ਕਿਹਦੀ ਗੱਲ ਆਈ ਸੀ ਕਿਸਾਨ ਤੋਂ ਹੁਣ ਤੱਕ ਦੀ ਜਿਹੜੀ ਪੁੱਛਤਾ ਸੀ ਜੀ ਉਹਦੇ ਵਿੱਚ ਹੁਸ਼ਿਆਰਪੁਰ ਦੇ ਮਤਲਬ ਲੋਕਲ ਏਰੀਆ ਦੀ ਇਨਫੋਰਮੇਸ਼ਨ ਹੈ ਇਹ ਇਹ ਕਦੋਂ ਕਰੇ ਇਹਨੇ ਸਾਡੇ ਫਿਰਨੇ ਸਮੇਂ ਦੇ ਵਿੱਚ 2 2 ਦੋ